ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰੀ ਸੰਧੂ ਜੀ।
ਸਰ, ਜਿਹੜੀ ਅੱਗ ਲੱਗੀ, ਕੀ ਕਾਰਨ ਸੀ, ਕਿਹੜੀ ਦੁਕਾਨ ਸੀ?
ਇਹ ਜੀ ਅੰਦਰ ਲੜਕੇ ਕੰਮ ਕਰ ਰਹੇ ਸੀ ਦੁਕਾਨ ਤੇ, ਤੇ ਯਕਦਮ ਹੀ ਤੇਲ ਜ਼ਿਆਦਾ ਗਰਮ ਹੋ ਗਿਆ ਹੋਣਾ ਤੇ ਇਹਨਾਂ ਨੇ ਆਪਣੀ ਜਿਹੜੀ ਕੋਈ ਚੀਜ਼ ਬਣਾਉਣ ਡੇ ਆ ਉਹ ਵਿੱਚ ਪਾਈ ਤੇ ਉਹ ਅੱਗ ਦਾ ਭਾਂਬੜ ਮੱਚ ਗਿਆ ਤੇ ਇਹਨਾਂ ਕੋਲ ਕੰਟਰੋਲ ਨਹੀਂ ਹੋਇਆ ਤੇ ਜਿਹੜੀ ਅੱਗ ਆ ਉਹ ਇਨਵੇਟਰ ਨੂੰ ਪੈ ਗਈ ਤੇ ਉਸ ਤੋਂ ਬਾਅਦ ਸਿਲੰਡਰ ਨੂੰ ਪੈ ਗਈ ਤੇ ਸਾਰਾ ਧੂੰਆਂ ਹੀ ਧੂੰਆਂ ਇੱਥੇ ਹੋ ਗਿਆ। ਸ਼ਟਰ ਨੂੰ ਅੱਗ ਲੱਗ ਗਈ, ਤੁਹਾਡੇ ਸਾਹਮਣੇ ਵੇਖੋ ਸਾਰਾ ਸੜ ਗਿਆ। ਏ ਬਹੁਤ ਮਤਲਬ ਕਿ ਔਖਾ ਜਿਹੜਾ ਕੰਟਰੋਲ ਪਾਇਆ। ਫਿਰ ਮੌਕੇ ਤੇ ਜਿਹੜੀ ਆ ਫਾਇਰ ਬ੍ਰਿਗੇਡ ਆ ਗਈ ਆ ਤੇ ਅੱਗ ਤੇ ਕੰਟਰੋਲ ਪਾਤਾ ਤੇ ਇਹ ਆ ਵੀ ਜ਼ਿਆਦਾ ਨੁਕਸਾਨ ਨਹੀਂ ਹੋਇਆ। ਬਾਕੀ ਇਹ ਆ ਵੀ ਥੋੜਾ ਬਹੁਤਾ ਇਹਨਾਂ ਦਾ ਨੁਕਸਾਨ ਜਿਹੜਾ ਆ, ਦਰਵਾਜ਼ੇ ਵਗੈਰਾ ਸੜ ਗਏ ਆ, ਅਹ ਮੀਟਰ ਵਗੈਰਾ ਸੜ ਗਿਆ, ਤਾਰਾਂ ਸੜ ਗਈਆਂ ਆ ਤੇ ਪਲੱਸ ਨਾਲ ਇਹਨਾਂ ਦਾ ਜਿਹੜੀਆਂ ਕੜਾਹੀਆਂ ਕੜੂਈਆਂ ਸੜ ਗਈਆਂ ਤੇ ਇਨਵੇਟਰ ਸੜ ਗਿਆ। ਫਿਰ ਵੀ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ ਇਹਨਾਂ ਦਾ।
ਦੁਕਾਨ
ਇਹ ਜੀ ਆਪਣੀ ਫਾਸਟ ਫੂਡ ਦੀ ਦੁਕਾਨ ਸੀ।
ਕਿਹੜੀ ਜਗ੍ਹਾ?
ਇਹ ਸਿਲਮਾ ਰੋਡ ਚੌਂਕ ਦੇ ਵਿੱਚ ਦੁਕਾਨ ਪੈਂਦੀ ਹੈ।
ਕੀ ਨਾਮ ਤੁਹਾਡਾ?
ਮੇਰਾ ਨਾਮ ਵਿਵੇਕ ਜੀ।
ਕੀ ਘਟਨਾ ਹੋਈ ਹੈ?
ਇੱਥੇ ਮੈਂ ਬਾਹਰ ਸਫਾਈ ਕਰਨ ਡਿਆ ਸੀ, ਅੰਦਰ ਤੇਲ ਕਿਤੇ ਗਰਮ ਹੋ ਗਿਆ, ਮੈਂ ਚਾਂਪਾਂ ਪਾਉਣ ਗਿਆ, ਨਾਲੇ ਅੱਗ ਵੱਜ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋਇਆ, ਸ਼ਟਰ ਖਰਾਬ ਹੋ ਗਿਆ, ਇਨਵਰਟਰ, ਹੋਰ ਵੀ ਹੋਏ ਸਮਾਨ।
ਦੁਕਾਨ ਕਾਹਦੀ?
ਤੇ ਚਾਂਪਾਂ ਵਾਲੀ ਦੁਕਾਨ ਜੀ।
ਲਗਭਗ ਕਿੰਨੇ ਕੁ ਦਾ ਨੁਕਸਾਨ ਲੱਗਦਾ ਤੁਹਾਨੂੰ?
ਬਾਈ ਨੂੰ ਵੇਖ ਕੇ ਲੱਗੂਗਾ ਏਦਾਂ ਥੋੜੀ।
ਇਨਵਰਟਰ ਵਗੈਰਾ ਸੜ ਗਿਆ ਤੁਹਾਡਾ?
ਹਾਂਜੀ।